ਜ਼ਿਲ੍ਹੇ ਪਟਿਆਲੇ ਦਾ ਡੀਸੀ ਸਾਹਿਬ, ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਗਰ ਦੇ ਵਿੱਚ ਦਰਸ਼ਨ ਪਾਏ ਨੇ। ਸਾਡੇ ਚੀਫ ਇੰਜੀਨੀਅਰ ਖੇਤੀਬਾੜੀ, ਤਹਿਸੀਲਦਾਰ ਸਾਹਿਬ, ਸਾਰਿਆਂ ਦਾ ਉਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਇਸ਼ੂ ਹੈ ਆਪਣਾ, ਕਿਸਾਨਾਂ ਦੀਆਂ ਸਮੱਸਿਆ ਸੁਣਨ ਵਾਸਤੇ ਇੱਥੇ ਡੀਸੀ ਸਾਹਿਬ ਪਹੁੰਚੇ। ਜਿਹੜੀਆਂ ਗੱਲਾਂ ਆਪਾਂ ਨੇ ਕਰਨੀਆਂ ਨੇ, ਉਹ ਕਿਸਾਨੀ ਦੇ ਨਾਲ ਹੀ ਸੰਬੰਧਿਤ ਹੋਣ। ਜਿਹੜੇ ਖੇਤੀ ਦੇ ਇਸ਼ੂ ਨੇ ਜੀ, ਇਹ ਸਾਡਾ ਪਾਤੜਾਂ ਬਲਾਕ ਹੈ ਜਿਹੜਾ ਬਾਰਡਰ ਦੇ ਉੱਤੇ ਪੈ ਗਿਆ। ਸਾਨੂੰ ਸੰਗਰੂਰ ਵੀ 50 ਕਿਲੋਮੀਟਰ ਪੈ ਗਿਆ, ਪਟਿਆਲਾ ਵੀ 50 ਕਿਲੋਮੀਟਰ ਪੈ ਗਿਆ। ਪਹਿਲਾਂ ਤਾਂ ਮੈਂ ਤੁਹਾਡੇ ਅੱਗ ਤੋਂ ਇਲਾਵਾ ਇੱਕ ਗੱਲ ਹੋਰ ਕਰਾਂਗਾ, ਜਿਹੜੀ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਡੀਏਪੀ ਦੀ ਬਾਹਲੀ ਸਮੱਸਿਆ ਹੈ। ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ ਕਿ ਅਫਸਰਾਂ ਨੂੰ, ਡੀਏਪੀ ਦੀ ਘਾਟ ਆ ਜਿਹੜੀ ਸਾਡੀ ਬਹੁਤ ਵੱਡੀ ਹੈ, ਇੱਥੇ ਪੂਰੀ ਕੀਤੀ ਜਾਵੇ। ਇਹ ਬਾਈ ਸਾਰੇ ਅਫਸਰ ਸਾਹਿਬਾਨ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਰੇ ਆਪਣੀ ਗੱਲ ਨੂੰ ਨੋਟ ਕਰਿਓ। ਇਹ ਨਾ ਜਾ ਕੇ ਸਾਰੇ ਅਸੀਂ ਦਫ਼ਤਰ 'ਚ ਜਾਈਏ, ਤੁਸੀਂ ਕਹੋ ਵੀ ਅਸੀਂ ਤਾਂ ਭੁੱਲ ਗਏ, ਲਿਖ ਕੇ ਨਹੀਂ ਲਿਆਏ। ਜਿਹੜੀ ਆਉਣ ਵਾਲੀ ਸਮੱਸਿਆ ਸਾਨੂੰ ਹਰ ਸਾਲ ਦੀ ਖੜੀ ਹੈ, ਇੱਥੇ ਯੂਰੀਆ ਦੀ ਵੱਡੀ ਪੱਧਰ ਤੇ ਸਾਡੀ ਕਿੱਲਤ ਹੈ। ਜਿਹੜੀ ਸਰਕਾਰ ਨੇ 60 ਕਿਲੋਮੀਟਰ ਦੇ ਏਰੀਆ ਦਿੱਤਾ ਠੇਕੇਦਾਰ ਨੂੰ ਯੂਰੀਆ ਪਹੁੰਚਾਉਣ ਵਾਸਤੇ। ਸਾਡਾ ਜਦ ਸੰਗਰੂਰ ਤੋਂ ਏਰੀਆ ਪਿਆ ਸੀ, ਉਦੋਂ ਸਾਡੇ ਕੋਲੇ ਖਾਦ ਇੱਥੇ ਪੂਰੀ ਰਹਿੰਦੀ ਸੀ। ਜਿੱਦਣ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਕੱਟਿਆ, ਪਟਿਆਲੇ ਨੂੰ ਪੈ ਗਿਆ। ਜਿਹੜਾ ਰਾਜਪੁਰਾ ਸਾਨੂੰ 70-75 ਕਿਲੋਮੀਟਰ ਪੈ ਗਿਆ, ਜਿਹੜਾ ਨਾਭਾ ਸਾਨੂੰ 65 ਕਿਲੋਮੀਟਰ ਪੈ ਗਿਆ। ਜਿਹੜੀ ਖਾਦ ਹੈ ਸਾਡੀ ਹਰ ਸਾਲ ਸਾਨੂੰ ਬਦੀਨਗੀ ਹੁੰਦੇ ਹੈ, ਇੱਥੇ ਕਿਸਾਨਾਂ ਨੂੰ ਪੂਰੀ ਨਹੀਂ ਮਿਲਦੀ। ਇੱਕ ਤੁਹਾਨੂੰ ਵੱਡੀ ਬੇਨਤੀ ਇਹ ਕਰਦੇ ਆ, ਜਿੰਨੇ ਵੀ ਦੁਕਾਨਦਾਰਾਂ ਨੂੰ 50% ਖਾਦ ਦਿੰਦੇ ਹੋ, ਉਹ ਪਹਿਲਾਂ ਉਹਨਾਂ ਨੂੰ ਦਿੱਤੀ ਜਾਂਦੀ ਹੈ, ਫਿਰ ਸਾਡੀਆਂ ਸੁਸਾਇਟੀਆਂ ਨੂੰ ਦਿੱਤੀ ਜਾਂਦੀ ਹੈ। ਜਿਹੜੀ ਸਾਡੇ ਤੇ ਭੜਾਂਗਾ ਹੋਣਾ ਹੈ, ਕੋਈ ਦਵਾਈ ਦੀ ਸੀਸੀ ਲਾਤੀ, ਕੋਈ ਰੇਹ ਦਾ ਕੱਸ ਦਾ ਹੋਰ ਥੈਲਾ ਲਾਤਾ, ਕਿਸੇ ਦੀ ਪਟੇਰੇ ਵਾਲੀ ਲਾਤੀ, ਫਲਾਣੇ ਲਾਤੀ, ਜਦ ਨੂੰ ਸਾਡੇ ਕਿਸਾਨਾਂ ਦਾ ਗਾਟਾ ਵੱਢ ਚੁੱਕਿਆ ਹੁੰਦਾ। ਇਹ ਵੱਡੀ ਪੱਧਰਾਂ ਸਾਨੂੰ ਦੋ ਸਮੱਸਿਆ ਦਾ ਇਹ ਨੇ। ਜਿਹੜੀ ਗੱਲ ਆਪਾਂ ਅੱਜ ਪਰਾਲੀ ਦੀ ਕਰਦੇ ਆ, ਰਹਿੰਦ ਖੂੰਹਦ ਦੀ ਵੀ, ਇੱਥੇ ਘੱਗੇ ਦੇ ਵਿੱਚ ਅੱਗ ਸਾਰਿਆਂ ਨਾਲੋਂ ਜ਼ਿਆਦਾ ਲੱਗੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਲੱਗੀ ਹੈ। ਇੱਥੇ ਪਿਛਲੇ ਵਾਰੀ ਵੀ ਸਾਨੂੰ ਤਹਿਸੀਲਦਾਰ ਸਾਹਿਬ ਨੇ ਵੀ ਬੁਲਾਏ ਸੀ, ਤੁਹਾਨੂੰ ਬੇਲਰ ਦਿੰਦੇ ਆ, ਅਸੀਂ ਵੀ ਰਹਿੰਦ ਖੂੰਹਦ ਚੱਕਾਂਗੇ, ਪਰ ਅੱਜ ਤਾਈਂ ਸਾਡੇ ਫੋਨ ਨਹੀਂ ਕਿਸੇ ਨੇ ਚੱਕੇ। ਆਹ ਖੇਤੀਬਾੜੀ ਵਾਲੇ ਖੜੇ ਨੇ, ਆ ਮੁੰਡੇ ਤੇ ਇੱਥੇ ਦਿੰਦੇ ਰਹੇ ਸਾਨੂੰ, ਇਹ ਤਹਿਸੀਲਦਾਰ ਸਾਹਿਬ ਦਾ ਦੇ ਦਿਆ ਕਰਨ, ਇਹ ਐਸਡੀਐਮ ਸਾਹਿਬ ਦਾ ਦੇ ਦਿਆ ਕਰਨ, ਗਾਹਾਂ ਦੀ ਗਾਹਾਂ ਦੇਈ ਜਾਣ ਤੇ ਫੋਨ, ਪਰ ਇੱਥੇ ਬੈਲਰ ਨਹੀਂ ਆਇਆ। ਪਰ ਉਹ ਸਮੱਸਿਆ ਅਸੀਂ ਅੱਗ ਲਾਉਣ ਤੋਂ ਬਿਨਾਂ ਉਹ ਸਮੱਸਿਆ ਹੈ ਕੀ ਸਾਡੀ? ਇਹ ਸਮੱਸਿਆ ਨੂੰ ਦੂਰ ਕਰਨ ਵਾਸਤੇ ਅੱਜ ਤੁਸੀਂ ਆਏ ਹੋ। ਕਿੰਨੇ ਸਾਨੂੰ ਬੇਲਰ ਦਿੰਦੇ ਹੋ? ਇੱਥੇ ਸਾਡੇ ਘੱਗੇ ਦਾ 5300 ਏਕੜ ਜ਼ਮੀਨ ਹੈ ਘੱਗੇ ਦੀ। ਜੇ ਇੱਥੇ ਤੁਸੀਂ 1500 ਕਿੱਲਾ ਤੁਸੀਂ ਇਹਦੇ ਵਿੱਚ ਸਾਡਾ ਕੱਖਾਂ ਦੇ ਵਿੱਚ ਜਾਂ ਉਹਨੂੰ ਬਾਦੀ ਦੇ ਵਿੱਚ ਲੈ ਲਓਗੇ, 4000 ਕਿੱਲਾ ਫਿਰ ਵੀ ਜੀਰੀ ਦਾ ਲੱਗਿਆ ਹੋਇਆ। 4000 ਕਿੱਲੇ ਦੇ ਨੂੰ ਜੇ ਤੁਸੀਂ ਵੱਡੀ ਪੱਧਰ ਤੇ ਇੱਕ ਬੈਲਰ ਦੇ ਵੀ ਦਿਓਗੇ, ਤੁਹਾਡੇ ਮੁਤਾਬਕ ਕਿੰਨੇ ਕਿੱਲੇ ਕਰ ਦੂਗਾ ਇੱਕ ਦਿਨ ਦੇ ਵਿੱਚੋਂ? 20 ਕਿੱਲੇ ਕਰ ਦੂਗਾ। 4000 ਨੂੰ ਕਿੱਲਾ ਵੰਡ ਲਓ ਸੀ, ਬੈਲਰ ਕਾਏ ਕਾਏ ਮਹੀਨਿਆਂ 'ਚ ਕਰੂਗਾ, ਕਿੰਨੇ ਏਕੜ ਕਰ ਦੂਗਾ? ਔਰ ਜੀਰੀ ਕਦੋਂ ਲੱਗਦੀ ਹੈ? ਪਹਿਲਾਂ ਸਾਡੀ ਜੀਰੀ ਪੰਜਵੇਂ ਮਹੀਨੇ ਲਾਸਟ, ਛੇਵੇਂ ਮਹੀਨੇ ਚੜ੍ਹਦੇ ਲੱਗ ਜਾਂਦੀ ਸੀ। ਸਾਡੇ ਜਿਹੜੀ ਜੀਰੀ ਪੱਕ ਜਾਂਦੀ ਸੀ, ਉਹ 10ਵੇਂ ਚੜ੍ਹਦੇ ਜੀਰੀ ਵੱਢਣੀ ਸ਼ੁਰੂ ਹੋ ਜਾਂਦੀ। ਅਸੀਂ ਉੱਤੋਂ ਪਰਾਲੀ ਫੂਕ ਕੇ, ਅਸੀਂ ਉਹਨੂੰ ਵਾਹ ਕੇ, ਸਾਰਾ ਉਹਨੂੰ ਵਾਹ ਕੇ, ਪਾਣੀ ਦੇ ਵਿੱਚ ਗਾਲ ਕੇ ਅਸੀਂ ਆਪਦੀ ਖਾਦ ਬਣਾਉਂਦੇ ਸੀ। ਪਰ ਹੁਣ ਜੀਰੀ ਦੀ ਹਰ ਸਾਲ 5 ਦਿਨ ਲਾਈਟ ਹੈ ਜਿਹੜੀ ਪਿੱਛੋਂ ਦਿੱਤੀ ਜਾਂਦੀ ਹੈ, ਉਧਰੋਂ ਸਮਾਂ ਘੱਟ ਰਹਿੰਦਾ ਜਾਂਦਾ ਹੈ, ਉਧਰੋਂ ਜਿਹੜਾ ਸਾਡਾ ਬਿਨਾਂ ਵਾਹੇ ਅਸੀਂ ਰੌਣੀ ਜੀਰੀ ਦੇ ਵਿੱਚ ਕਰਦੇ ਹਾਂ, ਉਹਦੇ ਉੱਤੇ ਗੁੱਲੀ ਡੰਡਾ ਬਹੁਤ ਵੱਡਾ ਫੁਕਾਰਾ ਮਾਰਦਾ ਹੈ। 2-2 ਹਜ਼ਾਰ ਰੁਪਈਆ ਸਾਡੀ, 3-3 ਹਜ਼ਾਰ, 4-4 ਹਜ਼ਾਰ ਵੀ ਜਿਹੜਾ ਦਵਾਈ ਦਾ ਸਾਡਾ ਵੱਧ ਲੱਗਦਾ, ਦੁਕਾਨਦਾਰ ਬੈਠੇ ਨੇ, ਗੁੱਲੀ ਡੰਡਾ ਨਹੀਂ ਮਰਦਾ। ਇਹਦੀ ਸੋਧ ਇਹ ਖੇਤੀਬਾੜੀ ਮਹਿਕਮਾ ਕਰ ਸਕਦਾ ਹੈ। ਕਿਉਂ ਨਹੀਂ ਗੁੱਲੀ ਡੰਡੇ ਦੀ ਦਵਾਈ ਸਾਨੂੰ ਵਧੀਆ ਲਿਆ ਕੇ ਦੇ ਸਕਦਾ? ਹੁਣ ਜਿਹੜੀ ਜੀਰੀ ਵੱਢਣੀ ਹੈ 25 ਤਰੀਕ ਤੋਂ 11ਵੇਂ, 10ਵੇਂ ਦੀ 25 ਤਰੀਕ ਤੋਂ ਬਾਅਦ ਵੱਢਣੀ ਹੈ। ਫਰਜ਼ ਕਰੋ ਸਾਨੂੰ ਤੁਸੀਂ ਬੇਲਰ ਦੇਤਾ ਇੱਕ, 8 ਦਿਨਾਂ ਦੇ ਵਿੱਚ ਕਰਚੇ ਸੁੱਕਣਗੇ, 10 ਦਿਨ ਉਹ ਚੱਕਣ ਨਾ ਆਇਆ, ਤੁਹਾਡਾ ਖੇਤੀਬਾੜੀ ਮਹਿਕਮਾ ਆਪਣਾ ਕਹਿੰਦਾ ਹੈ ਵੀ 10ਵਾਂ ਦਾ ਪਿਛਲਾ ਹਫਤਾ, 11ਵਾਂ ਦਾ ਪਹਿਲਾ ਹਫਤਾ ਕਣਕ ਦੀ ਬਿਜਾਈ ਸ਼ੁਰੂ ਹੋਣੀ ਚਾਹੀਦੀ, ਮੁੱਕਣੀ ਚਾਹੀਦੀ ਹੈ। ਪਰ ਜੇ ਕਣਕ ਹੈ ਸਾਡੀ 11ਵੇਂ ਦੇ ਲਾਸਟ ਵੀ ਜੀ, ਉਹ ਕਦੋਂ ਸਾਡੇ ਕੋਲੇ ਫਸਲ ਨੇ, ਦਾਣੇ ਨੇ, ਜਿਹੜੇ ਕਰਜ਼ੇ ਚੱਕੇ ਨੇ, ਕਿਵੇਂ ਮੁੜਨਗੇ? ਇਹ ਹਾਲਾਤ ਸਾਡੇ ਕਿਸਾਨਾਂ ਦੇ। ਜਿਹੜੇ ਤੁਸੀਂ ਸਰਕਾਰ ਦਿੰਦੀ ਹੈ ਸਬਸਿਡੀ, ਸਬਸਿਡੀ ਦੇ ਮਤਲਬ ਕੀ ਹੁੰਦਾ ਹੈ ਵੀ ਕਿਸਾਨਾਂ ਨੂੰ ਸਸਤੇ ਰੇਟ ਤੇ ਸੰਦ ਮਿਲਣ, ਸੰਦ ਸਾਡੇ ਕਿਸਾਨ ਵਰਤਣ, ਉਹਦਾ ਜਿਹੜਾ ਪਰਾਲੀ ਦਾ ਵਿੱਚ ਸਾੜ ਸਲਈਆ ਕਰਨ। ਪਰ ਇੱਥੇ ਮਹਿਕਮਾ ਕੀ ਹੈ? ਇੱਕ 7 ਕੁਇੰਟਲ ਦਾ ਰੂਟਾਵੀਟਰ ਹੈ, ਉਹ ਸਾਨੂੰ 1.25 ਲੱਖ ਰੁਪਏ ਦਾ ਮਿਲਦਾ ਹੈ। 1.25 ਲੱਖ ਰੁਪਏ ਦੇ ਵਿੱਚ 70 ਰੁਪਏ ਕਿਲੋ ਦਾ ਰੇਟ। ਅੱਜ ਕੋਈ ਜਾਪਾਨ ਚੋਂ ਆ ਕੇ ਰੂਟਾਵੀਟਰ ਨਹੀਂ ਬਣਿਆ ਹੋਇਆ। ਇੱਥੋਂ ਹੀ ਲੋਹਾ ਮੋੜ ਕੇ ਸਾਡਾ 70 ਰੁਪਏ ਕਿਲੋ ਵਾਲਾ ਜਿਹੜਾ ਸਾਨੂੰ ਰੂਟਾਵੀਟਰ 150, 200 ਰੁਪਏ ਕਿਲੋਮੀਟਰ ਕਿਲੋ ਦਿੱਤਾ ਜਾਂਦਾ ਹੈ। ਜੇ ਉਹਦੇ 100 ਰੁਪਏ ਵੀ ਅਸੀਂ ਲੇਬਰ ਵਿੱਚ ਪਾ ਕੇ ਲਾ ਲਈਏ, ਤਾਂ ਵੀ ਸਾਡਾ 70,000 ਦਾ ਬਣਦਾ, ਪਰ ਸਾਨੂੰ ਮਿਲਦਾ ਉਹ 1.25 ਲੱਖ ਦਾ ਹੈ। ਸਬਸਿਡੀਆਂ ਤਾਂ ਸਾਡੀਆਂ ਪਹਿਲਾਂ ਉੱਥੇ ਹੀ ਵੜ ਗਈਆਂ। ਇਹਨਾਂ ਦੇ ਮਹਿਕਮੇ ਕਿਉਂ ਨਹੀਂ ਗੌਰ ਕਰਦੇ? ਚਾਹੇ ਦਵਾਈਆਂ ਨੇ, ਦਵਾਈਆਂ ਦੇ ਵਿੱਚ 1 ਲੀਟਰ ਦੇ ਉੱਤੇ 3000 ਰੁਪਏ ਲੀਟਰ ਲਿਖਿਆ ਹੋਇਆ। ਦੁਕਾਨਦਾਰ ਭਰਾ ਬੈਠੇ ਨੇ, ਉਹ ਸਾਨੂੰ 1500 ਦਾ ਦਿੰਦੇ ਨੇ। ਸ਼ਾਬਾਸ਼ ਇਹਨਾਂ ਦੇ ਜਿਹੜਾ ਸਾਨੂੰ 1500 ਘਟਾ ਕੇ ਦਿੰਦੇ ਨੇ। ਪਰ ਮਹਿਕਮਾ ਇਹਨਾਂ ਦੇ ਕੀ ਇਹਦੀ ਨਿਗਰਾਨੀ ਕਰ ਰਿਹਾ ਵੀ ਇਹ 3000 ਲੀਟਰ ਤੇ ਕਿਉਂ ਲਿਖਿਆ ਜਾਂਦਾ? ਫਿਰ ਵੀ ਸਾਨੂੰ ਕਮਾ ਕੇ ਦਿੰਦੇ ਨੇ ਜੇ 1500 ਰੁਪਏ ਦਿੰਦੇ ਨੇ। ਇਹ ਹਾਲਾਤ ਸਾਡੇ ਕਿਸਾਨੀ ਦੇ ਨੇ, ਵੀਸੀ ਸਾਹਿਬ।